ਸੰਗਤ ਜੀ, ਨਵਾਂ ਸਾਲ ਆਰੰਭ ਹੋ ਰਿਹਾ ਹੈ। ਦੋ ਹਜ਼ਾਰ ਪੱਚੀ ਗੁਜ਼ਰ ਰਿਹਾ ਹੈ ਤੇ ਛੱਬੀ ਦੀ ਆਰੰਭਤਾ ਹੋਣ ਲੱਗੀ ਹੈ। ਰੱਬ ਦੀ ਬਣਾਈ ਹੋਈ ਇਸ ਦੁਨੀਆ ਦੇ ਅੰਦਰ ਹਰੇਕ ਚੀਜ਼ ਸਾਨੂੰ ਕੁਝ ਸਿਖਾ ਰਹੀ ਹੈ। ਇਹ ਬਦਲਦੇ ਹੋਏ ਸਾਲ ਵੀ ਸਾਨੂੰ ਇਹ ਸੁਨੇਹਾ ਦੇ ਰਹੇ ਨੇ ਵੀ ਐ ਬੰਦੇ, ਇਕੱਲੇ ਬਦਲਦੇ ਹੋਏ ਮਹੀਨੇ ਨਾ ਦੇਖ, ਬਦਲਦੇ ਹੋਏ ਸਾਲ ਨਾ ਦੇਖ, ਕਿਤੇ ਨਾ ਬਦਲਦੇ ਹੋਏ ਸਾਲਾਂ ਦੇ ਨਾਲ ਤੂੰ ਆਪਣੀ ਜ਼ਿੰਦਗੀ ਨੂੰ ਵੀ ਬਦਲਣ ਦੀ ਕੋਸ਼ਿਸ਼ ਕਰ। ਕਿਤੇ ਇਹ ਨਾ ਹੋਵੇ ਵੀ ਜਿਹੜੇ ਗੁਨਾਹ ਤੂੰ ਪਿਛਲੇ ਸਾਲਾਂ ਦੇ ਵਿੱਚ ਕਰਦਾ ਰਿਹਾ, ਪੱਚੀ ਦੇ ਵਿੱਚ ਕੀਤੇ, ਚੌਵੀ ਦੇ ਵਿੱਚ, ਵੀਹ ਦੇ ਵਿੱਚ ਕੀਤੇ, ਉਹੀਓ ਆਪਣੇ ਗੁਨਾਹ, ਉਹੀਓ ਆਪਣੀਆਂ ਮਾੜੀਆਂ ਆਦਤਾਂ ਤੂੰ ਛੱਬੀ ਦੇ ਵਿੱਚ ਵੀ ਦੁਹਰਾਵੇਂ। ਜੇ ਤੂੰ ਆਪਣੇ ਆਪ ਨੂੰ ਬਦਲਿਆ ਹੀ ਨਹੀਂ, ਤਾਂ ਬਦਲਦੇ ਹੋਏ ਨਿੱਤ ਨਵੇਂ ਸਾਲ ਤੇਰੀ ਜ਼ਿੰਦਗੀ ਦੇ ਵਿੱਚ ਕੋਈ ਅਹਿਮੀਅਤ ਨਹੀਂ ਰੱਖਦੇ। ਫਿਰ ਖਿਮਾ ਕਰਨਾ, ਸਾਨੂੰ ਨਵੇਂ ਸਾਲ ਮਨਾਉਣ ਦੀ ਕੋਈ ਖਾਸ ਜ਼ਰੂਰਤ ਨਹੀਂ। ਨਵਾਂ ਸਾਲ ਬਣਾਈਏ ਆਪਣੇ ਆਪ ਨੂੰ ਬਦਲ ਕੇ ਵੀ ਅੱਜ ਤੋਂ ਬਾਅਦ ਮੈਂ ਸ਼ਰਾਬ ਨਹੀਂ ਪੀਣੀ, ਮੈਂ ਨਸ਼ਾ ਨਹੀਂ ਕਰਨਾ, ਮੈਂ ਆਪਣੇ ਆਪ ਨੂੰ ਬਦਲਾਂਗਾ, ਮੈਂ ਝੂਠ ਨਹੀਂ ਮਾਰਨਾ, ਵੱਡੇ ਅਹੁਦੇ ਤੇ ਬਹਿ ਕੇ ਭਾਵੇਂ ਮੈਂ ਅਫਸਰ ਹਾਂ, ਕਦੇ ਕਿਸੇ ਦੇ ਕੋਲੋਂ ਰਿਸ਼ਵਤ ਨਹੀਂ ਲੈਣੀ। ਆਪਣੇ ਆਪ ਨੂੰ ਚੇਂਜ ਕਰੀਏ, ਬਦਲੀਏ। ਜੇ ਸਾਲ ਬਦਲਦੇ ਨੇ, ਚੇਂਜ ਹੁੰਦੇ ਨੇ, ਤੇ ਆਪਣੇ ਆਪ ਨੂੰ ਵੀ ਬਦਲਣ ਦਾ ਇੱਕ ਯਤਨ ਕਰੀਏ। ਜਿੱਦਣ ਆਪਣੇ ਆਪ ਨੂੰ ਬਦਲਾਂਗੇ, ਉਦਣ ਫਿਰ ਜ਼ਿੰਦਗੀ ਦੇ ਵਿੱਚ ਇੱਕ ਦਿਨ ਨਹੀਂ, ਕੱਲੀ ਇੱਕ ਜਨਵਰੀ ਵਾਲੇ ਦਿਨ ਨਹੀਂ, ਸਦਾ ਹੀ ਸਾਰਾ ਸਾਲ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਤੇ ਆਨੰਦ ਬਣਿਆ ਰਹੇਗਾ।